ਜਿਹੜੀਆਂ ਕੁੜੀਆਂ ਮਤਲਬ ਅੱਜ ਕੱਲ੍ਹ ਜ਼ਿਆਦਾ ਫੈਸ਼ਨ ਦੇ ਵਿੱਚ ਜਾ ਰਹੀਆਂ ਨੇ, ਉਹਨਾਂ ਨੂੰ ਫੈਸ਼ਨ ਇੰਨੇ ਨਹੀਂ ਕਰਨੇ ਚਾਹੀਦੇ। ਉਹ ਆਪਣੀ ਬੋਡੀ ਨੇ ਮਤਲਬ ਰਿਲੇਟਿਡ ਅੱਜ ਕੱਲ੍ਹ ਇੰਸਟਾਗ੍ਰਾਮ ਹੋ ਗਿਆ, ਬਹੁਤ ਸਾਰੀ ਵੀਡੀਓਸ ਆਪਣੀ ਬੋਡੀ ਦਿਖਾਉਣ ਦੇ ਲਾਇਕ ਹੀ ਪਾ ਰਹੀਆਂ ਨੇ ਅਤੇ ਫਿਰ ਉਹਦੇ ਲਈ ਲੋਕ ਮਤਲਬ ਉਹਨਾਂ ਲਈ ਗਲਤ ਵਰਡ ਯੂਜ ਕਰਦੇ, ਫਿਰ ਉਹਨਾਂ ਨੂੰ ਇਰੀਟੇਟ ਹੁੰਦੇ, ਫਿਰ ਆਪਣੀ ਮੌਤ 'ਤੇ ਜਾਂਦੀਆਂ ਨੇ ਉਹ।
ਸਾਡੇ ਕੋਲ ਤਿੰਨ ਚਾਰ ਬੱਚੇ ਰੋਜ਼ ਹੀ ਆ ਜਾਂਦੇ ਸੀ ਗੁੰਮਸ਼ੁਦਾ। ਸੋ ਸਾਡਾ ਕੰਮ ਇਹੀ ਹੈ, ਕੋਈ ਵੀ ਬੱਚਾ ਚਾਹੇ ਉਹਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ। ਆਪਾਂ ਦੇਖ ਰਹੇ ਹਾਂ ਅੱਜ ਕੱਲ੍ਹ ਬੱਚਿਆਂ ਦੇ ਨਾਲ ਸਾਡੇ ਅਪਰਾਧ ਵੀ ਵੱਧ ਗਏ ਨੇ, ਹੈ ਨਾ, ਸੈਕਸ਼ੂਅਲੀ ਅਪਰਾਧ ਹੋਣੇ ਸ਼ੁਰੂ ਹੋ ਗਏ ਨੇ। ਪਿਛਲੇ 5 ਸਾਲਾਂ ਤੋਂ ਅਸੀਂ ਇਹ ਇੱਥੇ ਲਗਾ ਰਹੇ ਹਾਂ। ਸਰਕਾਰ ਦੇ ਦਿਸ਼ਾ ਨਿਰਦੇਸ਼ ਨੇ ਕਿ ਜਿੱਥੇ ਵੀ ਕੋਈ ਇਕੱਠ ਹੁੰਦਾ, ਉੱਥੇ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਔਰ ਉਹਨਾਂ ਨੂੰ ਸਹੂਲਤਾਂ ਦੇਣ ਲਈ ਅਸੀਂ ਇਹ ਜਿਹੜਾ ਬਾਲ ਸਹਾਇਤਾ ਕੇਂਦਰ ਇੱਥੇ ਲਗਾਉਂਦੇ ਹਾਂ ਕਿ ਜਿਹੜੇ ਛੋਟੇ ਬੱਚੇ ਆਪਣੇ ਮਾਪੇ ਨਾਲ ਆ ਰਹੇ ਨੇ, ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਹੱਥਾਂ ਤੇ ਉਹਨਾਂ ਦੇ ਮੋਬਾਈਲ ਨੰਬਰ ਲਿਖਣੇ, ਜਾਂ ਫਿਰ ਕੋਈ ਗੁਆਚ ਗਿਆ ਬੱਚਾ, ਉਹ ਵੀ ਸਾਡੇ ਕੋਲ ਇੱਥੇ ਟੈਂਟ 'ਚ ਆ ਕੇ ਰਹਿੰਦਾ ਤੇ ਸਾਡੇ ਕੋਲ ਉਹਨੂੰ ਰੱਖਣ ਦੀ ਸਹੂਲਤ ਵੀ ਹੈ। ਸਭਾ ਦੇ ਦੌਰਾਨ ਅਸੀਂ ਇੰਸ਼ੋਰ ਕਰਦੇ ਹਾਂ ਵੀ ਕੋਈ ਵੀ ਬਾਲ ਮਜ਼ਦੂਰ ਨਾ ਹੋਵੇ ਤੇ ਬਾਲ ਭਿੱਖਿਆ, ਕਿ ਕਿਸੇ ਵੀ ਬੱਚਿਆਂ ਨੂੰ ਭਿੱਖਿਆ ਦੇ ਰੂਪ ਦੇ ਵਿੱਚ ਪੈਸੇ ਨਾ ਦਿੱਤੇ ਜਾਣ, ਉਸ ਦੀ ਕਿਸੇ ਹੋਰ ਤਰੀਕੇ ਨਾਲ ਸਹਾਇਤਾ ਕੀਤੀ ਜਾਵੇ, ਕਿਉਂਕਿ ਜਦੋਂ ਅਸੀਂ ਪੈਸਾ ਦਿੰਦੇ ਹਾਂ ਤਾਂ ਉਹ ਉਸ ਬੱਚੇ ਨੂੰ ਅੱਗੇ ਨਹੀਂ ਵਧਣ ਦਿੰਦਾ। ਉਹਦੇ ਮਾਪੇ ਉਸ ਪੈਸੇ ਦੇ ਲਾਲਚ 'ਚ ਉਸ ਬੱਚੇ ਨੂੰ ਪੜ੍ਹਾਉਂਦੇ ਨਹੀਂ।
ਮੈਂ ਮਤਲਬ ਮੈਨੂੰ ਹੁੰਦਾ ਹੈ ਕਿ ਹੈ ਨਾ, ਮਤਲਬ ਵੀ ਹਾਂ, ਪੇਂਟਿੰਗ ਹਰੇਕ ਸਾਲ ਲੱਗਦੀ ਅਤੇ ਮੈਂ ਹਰੇਕ ਸਾਲ ਇਹਦੇ ਵਿੱਚ ਪਾਰਟ ਲਵਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਤੇ ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦ ਜੋੜ ਮੇਲ ਤੇ, ਤੇ ਉਰੇ ਇੱਕ ਪ੍ਰਦਰਸ਼ਨੀ ਲੱਗੀ ਹੋਈ ਹੈ ਜਿੱਥੇ ਬੱਚੇ ਡਰਾਇੰਗ ਬਣਾ ਰਹੇ ਨੇ ਤੇ ਸਾਡੇ ਨਾਲ ਕੁਝ ਸਰ ਜੁੜੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਸਰ, ਉਰੇ ਪ੍ਰਦਰਸ਼ਨੀ ਲੱਗੀ ਹੈ, ਉਹਦੇ ਬਾਰੇ ਥੋੜਾ ਚਾਨਣਾ ਪਾਓ।
ਹਾਂਜੀ, ਮੈਂ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਹਾਂ ਜੀ ਫਤਿਹਗੜ੍ਹ ਸਾਹਿਬ ਤੋਂ, ਤੇ ਇਹ ਜਿਹੜੀ ਪ੍ਰਦਰਸ਼ਨੀ ਹੈ ਇਹਨੂੰ ਅਸੀਂ ਬਾਲ ਸਹਾਇਤਾ ਕੇਂਦਰ ਕਹਿੰਦੇ ਹਾਂ। ਪਿਛਲੇ 5 ਸਾਲਾਂ ਤੋਂ ਅਸੀਂ ਇਹ ਇੱਥੇ ਲਗਾ ਰਹੇ ਹਾਂ। ਸਰਕਾਰ ਦੇ ਦਿਸ਼ਾ ਨਿਰਦੇਸ਼ ਨੇ ਕਿ ਜਿੱਥੇ ਵੀ ਕੋਈ ਇਕੱਠ ਹੁੰਦਾ, ਉੱਥੇ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਔਰ ਉਹਨਾਂ ਨੂੰ ਸਹੂਲਤਾਂ ਦੇਣ ਲਈ ਅਸੀਂ ਇਹ ਜਿਹੜਾ ਬਾਲ ਸਹਾਇਤਾ ਕੇਂਦਰ ਇੱਥੇ ਲਗਾਉਂਦੇ ਹਾਂ। ਇਹਦੇ ਨਾਲ ਹੀ ਅੱਜ ਜਿਵੇਂ ਆਪਾਂ ਜਾਣਦੇ ਹਾਂ ਕਿ 26 ਦਸੰਬਰ ਨੂੰ ਵੀਰ ਬਾਲ ਦਿਵਸ ਦੇ ਤੌਰ ਤੇ ਵੀ ਮਨਾਇਆ ਜਾ ਰਿਹਾ ਹੈਗਾ। ਉਸ ਦੇ ਚੱਲਦੇ ਅਸੀਂ ਇੱਥੇ ਇਹ ਪੇਂਟਿੰਗ ਕੰਪੀਟੀਸ਼ਨ ਇੱਕ ਸਟਾਰਟ ਕੀਤਾ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਪ੍ਰੇਰਿਤ ਕਰ ਰਹੇ ਹਾਂ ਕਿ ਉਹ ਸਭਾ ਨੂੰ ਧਿਆਨ ਵਿੱਚ ਰੱਖਦੇ ਹੋਏ, ਛੋਟੇ ਸਾਹਿਬਜ਼ਾਦਿਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਡਰਾਇੰਗ ਕਰਨ, ਤੇ ਉਸ ਤੋਂ ਬਾਅਦ ਫਿਰ ਅਸੀਂ ਉਹਨਾਂ ਨੂੰ ਜਿਹੜੇ ਇਨਾਮ, ਭਾਵ ਉਹ ਟੀ-ਸ਼ਰਟ ਹੈਗੀ ਆ ਜਾਂ ਕੋਈ ਸਰਟੀਫਿਕੇਟ ਹੈਗਾ, ਉਹ ਅਸੀਂ ਦੇ ਰਹੇ ਹਾਂ। ਬੇਸਿਕਲੀ ਸਾਡਾ ਮੁੱਖ ਜਿਹੜਾ ਮਕਸਦ ਹੈ ਇਹਦੇ ਨਾਲ ਇਹ ਵੀ ਹੈ ਕਿ ਜਿਹੜੇ ਛੋਟੇ ਬੱਚੇ ਆਪਣੇ ਮਾਪੇ ਨਾਲ ਆ ਰਹੇ ਨੇ, ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਹੱਥਾਂ ਤੇ ਉਹਨਾਂ ਦੇ ਮੋਬਾਈਲ ਨੰਬਰ ਲਿਖਣੇ, ਜਾਂ ਫਿਰ ਕੋਈ ਗੁਆਚ ਗਿਆ ਬੱਚਾ, ਉਹ ਵੀ ਸਾਡੇ ਕੋਲ ਇੱਥੇ ਟੈਂਟ 'ਚ ਆ ਕੇ ਰਹਿੰਦਾ ਤੇ ਸਾਡੇ ਕੋਲ ਉਹਨੂੰ ਰੱਖਣ ਦੀ ਸਹੂਲਤ ਵੀ ਹੈ। ਜੇਕਰ ਇੱਕ ਦੋ ਦਿਨ ਉਹਦੇ ਮਾਪੇ ਨਹੀਂ ਮਿਲਦੇ ਤਾਂ ਅਸੀਂ ਉਹ ਬੱਚੇ ਨੂੰ ਰੱਖਦੇ ਵੀ ਹਾਂ ਤੇ ਫਿਰ ਉਹ ਬੱਚਿਆਂ ਨੂੰ ਪੇਰੈਂਟਸ ਦੇ ਨਾਲ ਲਿੰਕ ਕੀਤਾ ਜਾਂਦਾ ਦੁਬਾਰਾ।
ਸਰ, ਕਿੰਨੇ ਕੁ ਬੱਚੇ ਉਰੇ ਆ ਕੇ ਪਾਰਟਿਸਿਪੇਟ ਕਰ ਲਏ, ਕਿੰਨੇ ਬੱਚਿਆਂ ਨੇ?
ਤਕਰੀਬਨ 40 ਤੋਂ 50 ਬੱਚੇ ਸਵੇਰ ਤੱਕ ਆ ਚੁੱਕੇ ਨੇ ਜੀ, ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਡਰਾਇੰਗਸ ਤੁਸੀਂ ਦੇਖ ਰਹੇ ਹੋ ਉਹਨਾਂ ਨੇ ਤਿਆਰ ਕੀਤੀਆਂ ਨੇ, ਤੇ ਇਹ 3 ਦਿਨ ਲਗਾਤਾਰ ਸਾਡਾ ਇੱਥੇ ਚੱਲਣਾ ਹੈਗਾ। ਤੇ ਇਹਦੇ ਨਾਲ ਹੀ ਇੱਕ ਹੋਰ ਸਾਡਾ ਜਿਹੜਾ ਐਫਰਟਸ ਹੈਗਾ, ਉਹ ਬਾਲ ਮਜ਼ਦੂਰੀ ਨੂੰ ਰੋਕਣਾ। ਸਭਾ ਦੇ ਦੌਰਾਨ ਅਸੀਂ ਇੰਸ਼ੋਰ ਕਰਦੇ ਹਾਂ ਵੀ ਕੋਈ ਵੀ ਬਾਲ ਮਜ਼ਦੂਰ ਨਾ ਹੋਵੇ ਤੇ ਬਾਲ ਭਿੱਖਿਆ। ਤੇ ਮੈਂ ਸੰਗਤ ਨੂੰ ਵੀ ਬੇਨਤੀ ਕਰੂੰਗਾ ਕਿ ਕਿਸੇ ਵੀ ਬੱਚਿਆਂ ਨੂੰ ਭਿੱਖਿਆ ਦੇ ਰੂਪ ਦੇ ਵਿੱਚ ਪੈਸੇ ਨਾ ਦਿੱਤੇ ਜਾਣ, ਉਸ ਦੀ ਕਿਸੇ ਹੋਰ ਤਰੀਕੇ ਨਾਲ ਸਹਾਇਤਾ ਕੀਤੀ ਜਾਵੇ, ਕਿਉਂਕਿ ਜਦੋਂ ਅਸੀਂ ਪੈਸਾ ਦਿੰਦੇ ਹਾਂ ਤਾਂ ਉਹ ਉਸ ਬੱਚੇ ਨੂੰ ਅੱਗੇ ਨਹੀਂ ਵਧਣ ਦਿੰਦਾ। ਉਹਦੇ ਮਾਪੇ ਉਸ ਪੈਸੇ ਦੇ ਲਾਲਚ 'ਚ ਉਸ ਬੱਚੇ ਨੂੰ ਪੜ੍ਹਾਉਂਦੇ ਨਹੀਂ, ਕਿਉਂਕਿ ਉਹ ਉਸ ਨੂੰ ਕਮਾਈ ਦਾ ਸਾਧਨ ਸਮਝਦੇ ਨੇ। ਸੋ ਸਾਡੀ ਇਹ ਕੋਸ਼ਿਸ਼ ਹੈ, ਪਿਛਲੇ 5 ਸਾਲ ਤੋਂ ਅਸੀਂ ਇਹ ਲਾ ਰਹੇ ਹਾਂ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ, ਤੇ ਹੁਣ ਤੁਸੀਂ ਦੇਖੋਗੇ ਤੁਹਾਨੂੰ ਸਭਾ ਦੇ ਵਿੱਚ ਬਹੁਤ ਘੱਟ ਕੋਈ ਬੱਚਾ ਕਿਤੇ ਬਾਲ ਮਜ਼ਦੂਰੀ ਕਰਦਾ ਮਿਲੇਗਾ। ਵੈਸੇ ਤਾਂ ਸਾਨੂੰ ਉਹ ਵੀ ਨਹੀਂ ਮਿਲਦਾ, ਅਸੀਂ ਰਾਊਂਡ ਤੇ ਰਹਿੰਦੇ ਹਾਂ 3 ਦਿਨ ਜੀ।
ਹਾਂ ਸਰ, ਕੋਈ ਬੱਚੇ ਦੀ ਤੁਸੀਂ ਹੈਲਪ ਕੀਤੀ ਪਹਿਲਾਂ?
ਹਾਂਜੀ, ਇਹਦੇ ਵਿੱਚ ਜਿੱਦਾਂ ਪਿਛਲੇ ਸਾਲ ਵੀ ਸਾਡੇ ਕੋਲ 3-4 ਬੱਚੇ ਰੋਜ਼ ਹੀ ਆ ਜਾਂਦੇ ਸੀ ਗੁੰਮਸ਼ੁਦਾ। ਅੱਜ ਤਾਂ ਹਾਲੇ ਤੱਕ ਕੋਈ ਬੱਚਾ ਰਿਪੋਰਟ ਨਹੀਂ ਹੋਇਆ ਹੈਗਾ। ਸਾਡਾ ਨੰਬਰ ਸਾਰੇ ਜਿੰਨੇ ਵੀ ਜਿਹੜੇ ਸੈਂਟਰ ਬਣੇ ਹੋਏ ਨੇ ਸਾਡੇ, ਉੱਥੇ ਸਾਡਾ ਨੰਬਰ ਸਰਕੂਲੇਟ ਹੈ। ਕਿਸੇ ਵੀ ਸੈਂਟਰ ਤੇ ਜੇ ਕੋਈ ਬੱਚਾ ਆ ਗਿਆ ਮਿਸਿੰਗ ਔਰ ਅੱਧੇ ਘੰਟੇ ਜਾਂ ਕੁਝ ਸਮੇਂ ਤੱਕ ਉਹਦੇ ਪੇਰੈਂਟਸ ਨਹੀਂ ਮਿਲੇ, ਤਾਂ ਉਹ ਬੱਚਾ ਸਾਡੇ ਕੋਲ ਇੱਥੇ ਆ ਜਾਏਗਾ।
ਫਿਰ ਉਹਨਾਂ ਦੀ ਤੁਸੀਂ ਕਿਵੇਂ ਸਹਾਇਤਾ ਕਿਵੇਂ ਕਰਦੇ ਹੋ?
ਉਹ ਦੇਖੋ, ਸਰਕਾਰ ਦਾ ਸਾਰਾ ਇੱਕ ਸਿਸਟਮ ਬਣਾਇਆ ਵਾ, ਸਾਡੇ ਕੋਲ ਹੋਮਜ਼ ਵੀ ਹੈਗੇ ਨੇ। ਜੇਕਰ ਤਾਂ ਬੱਚੇ ਦੇ ਪੇਰੈਂਟਸ ਸੇਮ ਡੇ ਮਿਲ ਗਏ ਤਾਂ ਅਸੀਂ ਦੇਵਾਂਗੇ। ਜੇਕਰ ਉਹ ਪੇਰੈਂਟਸ ਸੇਮ ਡੇ ਨਹੀਂ ਮਿਲਦੇ ਤਾਂ ਅਸੀਂ ਜਿਹੜੇ ਸਾਡੇ ਟੈਂਪਰੇਰੀ ਸ਼ੈਲਟਰ ਹੋਮ ਨੇ, ਪਹਿਲਾਂ ਬੱਚੇ ਨੂੰ ਉੱਥੇ ਰੱਖਾਂਗੇ। ਅਗਰ ਤਾਂ ਬੱਚਾ ਆਪਣਾ ਪਤਾ ਦੱਸਣ ਦੇ ਯੋਗ ਹੈ ਤਾਂ ਉਸ ਦੇ ਪਿੰਡ, ਉਸ ਦੇ ਸਰਪੰਚ ਨਾਲ ਕੰਟੈਕਟ ਕਰਕੇ ਉਸ ਫੈਮਿਲੀ ਨਾਲ ਕੰਟੈਕਟ ਕੀਤਾ ਜਾਂਦਾ, ਜਾਂ ਫਿਰ ਉਸ ਬੱਚੇ ਨੂੰ ਅਗਰ ਉਹ ਨਹੀਂ ਦੱਸ ਸਕਦਾ ਤਾਂ ਫਿਰ ਉਸ ਨੂੰ ਸਾਡਾ ਇੱਕ ਪੋਰਟਲ ਵੀ ਆ ਗਵਰਨਮੈਂਟ ਦਾ, ਉਹਦੇ ਤੇ ਉਸ ਬੱਚੇ ਦੀ ਡਿਟੇਲ ਪਾ ਕੇ ਤਾਂ ਸ਼ੇਅਰ ਕੀਤੀ ਜਾਂਦੀ ਆ, ਤਾਂ ਗਰੁੱਪਸ ਬਣੇ ਹੋਏ ਨੇ ਤਾਂ ਜੋ ਬੱਚੇ ਨੂੰ ਅਸੀਂ ਪੇਰੈਂਟਸ ਨਾਲ ਮਿਲਾ ਸਕੀਏ। ਸੋ ਸਾਡੇ ਜ਼ਿਲ੍ਹਿਆਂ ਦੇ ਵਿੱਚ ਚਾਈਲਡ ਵੈਲਫੇਅਰ ਕਮੇਟੀਆਂ ਨੇ ਜਿਹੜੀਆਂ ਕੰਮ ਕਰਦੀਆਂ, ਜਿਵੇਂ ਆਪਣਾ ਅਨਿਲ ਗੁਪਤਾ ਜੀ ਨੇ ਚਾਈਲਡ ਵੈਲਫੇਅਰ ਕਮੇਟੀ ਦੇ ਚੇਅਰਮੈਨ ਨੇ। ਸੋ ਸਾਡਾ ਕੰਮ ਇਹੀ ਹੈ, ਕੋਈ ਵੀ ਬੱਚਾ ਚਾਹੇ ਉਹਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਆਪਾਂ ਦੇਖ ਰਹੇ ਹਾਂ ਅੱਜ ਕੱਲ੍ਹ ਬੱਚਿਆਂ ਦੇ ਨਾਲ ਸਾਡੇ ਅਪਰਾਧ ਵੀ ਵੱਧ ਗਏ ਨੇ, ਹਨਾ, ਸੈਕਸ਼ੂਅਲੀ ਅਪਰਾਧ ਹੋਣੇ ਸ਼ੁਰੂ ਹੋ ਗਏ ਨੇ, ਮਾਨਸਿਕ ਅਪਰਾਧ ਹੋ ਰਹੇ ਨੇ, ਉਹ ਸਾਰੇ ਅਸੀਂ ਦੇਖਦੇ ਹਾਂ। ਉਹਨਾਂ ਨੂੰ ਟਾਈਮਲੀ ਕਾਉਂਸਲਿੰਗ ਦੇਣਾ, ਉਹਨਾਂ ਨੂੰ ਜਿਹੜੀਆਂ ਸਹੂਲਤਾਂ ਦੀ ਲੋੜ ਆ ਉਹ ਵੀ ਦੇਣਾ, ਇਹ ਸਾਰਾ ਸਾਡੇ ਵਿਭਾਗ ਦਾ ਕੰਮ ਹੈ ਜੀ।
ਜੀ ਸਰ, ਕਿੰਨੇ ਤੋਂ ਕਿੰਨੇ ਸਾਲ ਦੇ ਬੱਚੇ ਉਰੇ ਪਾਰਟਿਸਿਪੇਟ ਕਰ ਰਹੇ ਨੇ?
ਹੁਣ ਅਸੀਂ 6 ਤੋਂ 18 ਸਾਲ ਦੇ ਬੱਚਿਆਂ ਨੂੰ ਪਾਰਟਿਸਿਪੇਟ ਇੱਥੇ ਕਰਾ ਰਹੇ ਹਾਂ ਜੀ। ਹਾਂਜੀ।
ਹਾਂ ਸਰ, ਮੇਰਾ ਇੱਕ ਕੁਐਸਚਨ ਤੁਹਾਨੂੰ ਵੀ ਆ, ਪਹਿਲਾਂ ਵੀ ਕਦੇ ਇਦਾਂ ਦੀ ਪ੍ਰਦਰਸ਼ਨੀ ਲੱਗੀ ਆ?
ਨਹੀਂ, ਪਿਛਲੇ 5 ਸਾਲ ਤੋਂ ਲੱਗ ਰਹੀ ਹੈ।
ਜੀ।
ਇਹ ਪਿਛਲੇ 5 ਸਾਲ ਚੱਲ ਰਹੀ ਹੈ। 3 ਸਾਲ ਤੋਂ ਮੈਂ ਚੇਅਰਮੈਨ ਹਾਂ ਚਾਈਲਡ ਵੈਲਫੇਅਰ ਕਮੇਟੀ ਦਾ। 3 ਸਾਲ ਤੋਂ ਅਸੀਂ ਵੀ ਰੈਗੂਲਰਲੀ ਇਹ ਲਗਾ ਰਹੇ ਹਾਂ ਉਰੇ।
ਜੀ, ਕਿੰਨੇ ਕੁ ਬੱਚੇ ਤੁਹਾਡੇ ਨਾਲ ਜੁੜ ਗਏ ਨੇ ਆ ਕੇ?
ਬੱਚੇ ਰੋਜ਼ ਮੇਰੇ ਖਿਆਲ 'ਚ 250-300 ਬੱਚਾ ਰੋਜ਼ ਸਾਡੇ ਕੋਲ ਆ ਜਾਂਦਾ ਮੈਡਮ ਉਰੇ।
ਜੀ, ਅੱਜ ਪਹਿਲੀ ਵਾਰ ਲਗਾਈ ਹੈ?
250-300। ਨਹੀਂ, ਅੱਜ ਪਹਿਲਾ ਦਿਨ ਹੈ ਨਾ, 26, 27, 28 ਦਾ ਨਾ, ਅੱਜ ਪਹਿਲਾ ਦਿਨ ਹੈ।
ਜੀ ਜੀ ਜੀ
ਇਸ ਕਰਕੇ ਅੱਜ ਪਹਿਲਾ ਦਿਨ ਹੈ ਤਾਂ ਪਹਿਲੇ ਦਿਨ ਤੋਂ ਅੱਜ ਚੱਲ ਰਿਹਾ ਸਾਡਾ, 3 ਦਿਨ ਚੱਲੇਗਾ ਇਹ ਸਾਰਾ ਇਸ ਤਰ੍ਹਾਂ।
ਜੀ। ਛੋਟੇ ਛੋਟੇ ਬੱਚੇ ਤੁਹਾਡੇ ਕੋਲ ਆਏ ਨੇ, ਉਹਨਾਂ ਨੂੰ ਕਿੱਦਾਂ ਹੈਂਡਲ ਕਰਦੇ ਹੋ?
ਅਸੀਂ ਉਹਨਾਂ ਨੂੰ ਕਹਿੰਦੇ, ਬੁਲਾਉਂਦੇ ਹਾਂ, ਉਹਨਾਂ ਨੂੰ ਪੁੱਛਦੇ ਹਾਂ ਵੀ ਤੈਨੂੰ ਪੁੱਤ ਮੰਮੀ ਪਾਪਾ ਦਾ ਨੰਬਰ ਯਾਦ ਹੈ?
ਹਾਂਜੀ
ਉਹਨਾਂ ਨੂੰ ਪੁੱਛਦੇ ਹਾਂ, ਤਾਂ ਉਹਨਾਂ ਨੂੰ ਪੁੱਛ ਕੇ ਜੇ ਉਹ ਕਹਿ ਦਿੰਦੇ ਵੀ ਯਾਦ ਹੈ, ਫਿਰ ਤਾਂ ਅਸੀਂ ਉਹਨੂੰ ਕਹਿ ਦਿੰਦੇ ਵੀ ਠੀਕ ਹੈ, ਕੋਈ ਗੱਲ ਨਹੀਂ। ਜੇ ਉਹ ਕਹਿੰਦੇ ਨਹੀਂ ਹੈ, ਫਿਰ ਉਹ ਜਿਹੜੇ ਨਾਲ ਉਹਦੇ ਪੇਰੈਂਟਸ ਹੁੰਦੇ ਆ, ਉਹਨਾਂ ਨੂੰ ਪੁੱਛ ਕੇ ਫਿਰ ਉਹਦਾ ਜਿਹੜਾ ਉਹਦੇ ਹੈਂਡ ਪਰ ਉਹਦਾ ਨੰਬਰ ਅਸੀਂ ਉੱਤੇ ਲਿਖ ਦਿੰਦੇ ਹਾਂ, ਮੋਬਾਈਲ ਨੰਬਰ ਉਹਨਾਂ ਦਾ, ਅਤੇ ਨਾਲ ਪੁੱਛਦੇ ਹਾਂ ਉਹਨਾਂ ਨੂੰ ਵੀ ਤੁਹਾਨੂੰ ਡਰਾਇੰਗ ਵਗੈਰਾ ਆਉਂਦੀ ਹੈ? ਤਾਂ ਜੇ ਡਰਾਇੰਗ ਕਰਦੇ ਆ ਕੇ ਤਾਂ ਉਹਨਾਂ ਨੂੰ ਕੰਪੀਟੀਸ਼ਨ ਉਰੇ ਦੇ ਰਹੇ ਹਾਂ, ਉਹਨਾਂ ਨੂੰ ਟੀ ਸ਼ਰਟਾਂ ਦੇ ਰਹੇ ਹਾਂ, ਨਾਲ ਅਸੀਂ ਸਰਟੀਫਿਕੇਟ ਵਗੈਰਾ ਵੀ ਦੇ ਰਹੇ ਹਾਂ ਉਹਨਾਂ ਨੂੰ ਬੱਚਿਆਂ ਨੂੰ।
ਸਰ ਦੇ ਹੱਥ 'ਚ ਇੱਕ ਪੇਂਟਿੰਗ ਆ, ਤੁਸੀਂ ਦਿਖਾ ਸਕਦੇ ਹੋ?
ਦੇਖੋ, ਅੱਜ
ਇਹ ਛੋਟੇ ਜਿਹੇ ਬੱਚੇ ਨੇ ਬਣਾਈ ਆ ਤੇ ਕੁਝ ਬੱਚੇ ਵੀ ਜੁੜੇ ਨੇ।
ਹਾਂ, ਆਓ ਬੱਚੇ, ਆਓ।
ਸਾਡੀ ਕੋਸ਼ਿਸ਼ ਹੈ ਜੀ ਬੱਚਿਆਂ ਨੂੰ ਪ੍ਰੇਰਿਤ ਕਰ ਰਹੇ ਆ।
ਆ ਛੋਟੀ ਲੈ ਲਓ, ਆ ਛੋਟੀ ਲੈ ਲਓ।
ਤੇ ਤੁਸੀਂ ਵੀ ਇਸ ਪ੍ਰਦਰਸ਼ਨੀ 'ਚ ਹਿੱਸਾ ਹੋਏ ਹੋ, ਕੀ ਕਹਿਣਾ ਚਾਹੋਗੇ?
ਮੈਂ ਮਤਲਬ ਮੈਨੂੰ ਹੁੰਦਾ ਹੈ ਕਿ ਹੈ ਨਾ ਮਤਲਬ ਵੀ ਹਾਂ ਪੇਂਟਿੰਗ ਹਰੇਕ ਸਾਲ ਲੱਗਦੀ ਅਤੇ ਮੈਂ ਹਰੇਕ ਸਾਲ ਇਹਦੇ ਵਿੱਚ ਪਾਰਟ ਲਵਾਂ।
ਜੀ। ਕਿੰਨੇ ਤੋਂ ਕਿੰਨੇ ਵਜੇ ਤੱਕ ਟਾਈਮਿੰਗ ਕਿੰਨੇ ਟਾਈਮ ਤੱਕ ਪੇਂਟਿੰਗ ਕਰ ਲੈਂਦੇ ਹੋ?
ਮਤਲਬ ਅਸੀਂ 5-10 ਮਿੰਟ ਹੋਏ, 5-10 ਮਿੰਟ ਦੇ ਵਿੱਚ ਹੀ ਪੇਂਟਿੰਗ ਕੀਤੀ ਹੈ।
ਅੱਛਾ, ਤੁਸੀਂ ਸਟੱਡੀ ਕਰਦੇ ਹੋ?
Yes ma'am.
ਪਹਿਲਾਂ ਕਿੰਨੀ ਕੁ ਵਾਰ ਤੁਸੀਂ ਜਦੋਂ ਕਿਹੜੀ ਕਲਾਸ 'ਚ ਪੇਂਟਿੰਗ ਕਰਨੀ ਸਟਾਰਟ ਕਰਤੀ ਸੀਗੀ?
ਮੈਂ ਫਿਫਥ ਸਿਕਸਥ ਵਿੱਚ ਕਰ ਲਈ ਸੀਗੀ ਪੇਂਟਿੰਗ ਸਟਾਰਟ ਕਰਨੀ। ਸ਼ੁਰੂ ਤੋਂ ਹੀ ਸ਼ੌਂਕ ਹੈ ਆਰਟ ਵਗੈਰਾ ਦਾ।
ਅੱਛਾ, ਤੇ ਜਾਂਦੇ ਜਾਂਦੇ ਇੱਕ ਨੌਜਵਾਨਾਂ ਨੂੰ ਸੁਨੇਹਾ ਦੇ ਦਿਓ, ਕਿਉਂਕਿ ਬਹੁਤ ਸੋਹਣੀ ਜਿਹੜਾ ਸਿੰਘਣੀ ਹੁੰਦੀ ਹੈ, ਬਹੁਤ ਸੋਹਣੀ ਦਸਤਾਰ ਹੁੰਦੀ ਹੈ ਉਹਦੀ, ਤੇ ਬਹੁਤ ਸੋਹਣੇ ਲੱਗ ਰਹੇ ਹੋ ਤੁਸੀਂ।
Yes ma'am. Thank you ma'am. ਮੈਂ ਮਤਲਬ ਆਪਾਂ ਨੂੰ ਕਹਿੰਦੇ ਹਾਂ ਕਿ ਆਪਾਂ ਮਤਲਬ ਜਿਹੜੇ ਹੁੰਦੇ ਨੇ ਸਿੰਘ, ਉਹ ਚਾਹੇ ਮਤਲਬ ਰੋਜ਼ ਦਸਤਾਰ ਨਾ ਸਜਾਉਣ, ਪਰ ਪੋਹ ਦੇ ਮਹੀਨੇ ਵਿੱਚ ਕੋਸ਼ਿਸ਼ ਕਰਨ ਸਾਰੇ ਦਸਤਾਰ ਸਜਾਉਣ, ਕਿਉਂਕਿ ਇਹ ਆਪਣਾ 7 ਦਿਨਾਂ ਵਿੱਚ ਗੁਰੂ ਸਾਹਿਬ ਨੇ ਆਪਣਾ ਸਾਰਾ ਪਰਿਵਾਰ ਕਿਵੇਂ ਤੋਂ ਕਿਵੇਂ ਵਿਛੋੜਾ ਕਰ ਦਿੱਤਾ ਪਰਿਵਾਰ ਦਾ।
ਜੀ, ਹੈ ਨਾ, ਇੱਕ ਜਾਂਦੇ ਜਾਂਦੇ ਕੁੜੀਆਂ ਨੂੰ ਵੀ ਸੁਨੇਹਾ ਦੇ ਦਿਓ ਸੋਹਣਾ ਜਿਹਾ।
ਜਿਹੜੀਆਂ ਕੁੜੀਆਂ ਮਤਲਬ ਅੱਜ ਕੱਲ੍ਹ ਜ਼ਿਆਦਾ ਫੈਸ਼ਨ ਦੇ ਵਿੱਚ ਜਾ ਰਹੀਆਂ ਨੇ, ਉਹਨਾਂ ਨੂੰ ਫੈਸ਼ਨ ਇੰਨੇ ਨਹੀਂ ਕਰਨੇ ਚਾਹੀਦੇ। ਉਹ ਆਪਣੀ ਬੋਡੀ ਨੇ ਮਤਲਬ ਰਿਲੇਟਿਡ ਅੱਜ ਕੱਲ੍ਹ ਇੰਸਟਾਗ੍ਰਾਮ ਹੋ ਗਿਆ, ਬਹੁਤ ਸਾਰੀ ਵੀਡੀਓਸ ਆਪਣੀ ਬੋਡੀ ਦਿਖਾਉਣ ਦੇ ਲਾਇਕ ਹੀ ਪਾ ਰਹੀਆਂ ਨੇ ਅਤੇ ਫਿਰ ਉਹਦੇ ਲਈ ਲੋਕ ਮਤਲਬ ਉਹਨਾਂ ਲਈ ਗਲਤ ਵਰਡ ਯੂਜ਼ ਕਰਦੇ, ਫਿਰ ਉਹਨਾਂ ਨੂੰ ਇਰੀਟੇਟ ਹੁੰਦੇ, ਫਿਰ ਆਪਣੀ ਮੌਤ 'ਤੇ ਜਾਂਦੀਆਂ ਨੇ ਉਹ।
ਬਹੁਤ ਬਹੁਤ ਧੰਨਵਾਦ। ਤੇ ਸਰ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, thank you so much. ਸਾਨੂੰ ਦਿਓ ਇਜਾਜ਼ਤ, ਧੰਨਵਾਦ।